ਰਸ਼ੀਆ ਦੇ ਵਿੱਚ ਫਸੇ ਹੋਏ ਸੀਗੇ ਸੇ ਨੌਜਵਾਨ ਜਿਨ੍ਹਾਂ ਦੇ ਵਿੱਚੋਂ ਪੰਜ ਪੰਜਾਬ ਦੇ ਸੀ ਤੇ ਇੱਕ ਹਰਿਆਣਾ ਦਾ ਸੀ 13-13 ਲੱਖ ਨਕਦੇ ਤੇ 2-2 ਢਾਈ-ਢਾਈ ਲੱਖ ਰੁਪਏ ਇਹਨਾਂ ਕੋ ਖਰਜਣ ਵਾਸਤੇ ਏਜੰਟਾਂ ਨੇ ਲਿਆ ਤੇ ਪਤਾ ਨਹੀਂ ਕਿਹੜੇ-ਕਿਹੜੇ ਬਾਰਡਰਾਂ ਤੇ ਜਿਸ ਤਰ੍ਹਾਂ ਹੈਗਾ ਬਸ਼ਵਾਵਾ ਨੂੰ ਧੱਕ ਦਿੰਦੇ ਸੀ ਫਿਰ ਇਹ ਰਸ਼ੀਆ ਚਲੇ ਗਏ ਰਸ਼ੀਆ ਜਾ ਕੇ ਉਥੇ ਫਸ ਗਏ ਤੇ ਇਹ ਉਥੇ ਇਹਨਾਂ ਦੇ ਇਹਨਾਂ ਨੂੰ ਅੰਦਰ ਕਰ ਦਿੱਤਾ ਸਾਡੀ ਗੱਲ ਹੋਈ ਸੀਗੀ 6 ਤੋਂ 7 ਦਿਨ ਦੇ ਵਿੱਚ ਤੁਹਾਨੂੰ ਯੂਰਪ ਪਹੁੰਚਾਵਾਂਗੇ ਸਪੇਨ ਪਹੁੰਚਾਵਾਂਗੇ ਉੱਥੇ ਅਸੀਂ 1 ਮਹੀਨਾ ਪੂਰਾ ਰਹੇ ਹਾਂ ਮਰੋਕੋ ਉਹਨੇ ਸਾਨੂੰ ਨਹੀਂ ਪਹੁੰਚਾਇਆ ਫੇਰ ਵਾਪਸ ਸਾਨੂੰ ਉਹਨੇ ਲੈ ਜਾਂਦਾ ਰਸ਼ੀਆ ਰਸ਼ੀਆ ਤੋਂ ਫੇਰ ਸਾਨੂੰ ਉਹਨੇ ਭੇਜ ਦਿੱਤਾ ਬੈਲਾਰੂਸ ਬੈਲਾਰੂਸ ਤੋਂ ਸਾਨੂੰ ਨਹੀਂ ਪਤਾ ਸੀ ਕਿੱਦਾਂ ਇਹਨੇ ਕੱਢਣਾ ਅੱਗੇ ਕਿੱਦਾਂ ਨਹੀਂ ਸਾਡੀ ਗੱਲ ਹੋਈ ਸੀਗੀ ਟੈਕਸੀ ਦੀ ਜਾਂ ਟਰਾਲੇ ਦੀ ਸਾਨੂੰ ਨਹੀਂ ਭੇਜੇਗਾ ਟਰਾਲੇ 'ਚ ਨਾ ਭੇਜੇਗਾ ਟੈਕਸੀ 'ਚ ਸਾਨੂੰ 100 ਤੋਂ 50 ਕਿਲੋਮੀਟਰ ਦੇ ਵਿੱਚ ਟੈਕਸੀ ਲੈ ਗਈ ਆ ਫਿਰ ਜੰਗਲ 'ਚ ਛੱਡਤਾ ਜੰਗਲ 'ਤੇ ਅਸੀਂ 2 250 ਕਿਲੋਮੀਟਰ ਤੁਰ ਕੇ ਗਏ ਪੋਲੈਂਡ ਪੋਲੈਂਡ ਦੀ ਆਰਮੀ ਨੇ ਸਾਨੂੰ ਫੜ ਲਿਆ ਉਹਨਾਂ ਫਿਰ ਸਾਨੂੰ 2 250 ਕਿਲੋਮੀਟਰ ਜੰਗਲ ਦੇ ਵਿੱਚ ਸਿੱਟਿਆ ਜਿੱਥੋਂ ਕਿ ਅਸੀਂ ਨਿਕਲ ਨਹੀਂ ਸਕਦੇ ਸੀ ਸਾਨੂੰ ਕਹਿੰਦੇ ਵੀ ਤੁਸੀਂ ਸੱਤਾਂ ਜਨਾਂ ਦੇ ਵਿੱਚ ਪਹੁੰਚ ਜਾਓਗੇ ਯੂਰਪ ਫਰਾਂਸ ਜਾਂ ਇਟਲੀ ਕਿਤੇ ਵੀ ਯੂਰਪ ਦੇ ਵਿੱਚ ਤੁਹਾਨੂੰ ਪਹੁੰਚਾਵਾਂਗੇ ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਪਰ ਉਸ ਤਰ੍ਹਾਂ ਬਿਲਕੁਲ ਨਹੀਂ ਪਹੁੰਚਾਇਆ ਗਿਆ ਕਿੰਨੇ ਲੱਖ ਰੁਪਏ ਤੁਹਾਡੇ ਕੋਲ 13 ਲੱਖ ਰੁਪਏ ਸਾਡੇ ਤੋਂ ਨਗਦ ਤੇ 2 ਲੱਖ ਰੁਪਇਆ ਨਾਲ ਅਸੀਂ ਲੈ ਕੇ ਗਏ ਜਿਹੜਾ 15 ਲੱਖ ਕੁੱਲ ਲੈ ਕੇ ਗਏ ਜੀ ਅਸੀਂ ਇਹ ਕਹਿਣਾ ਚਾਹੁੰਦੇ ਦੋ ਨੰਬਰ ਤੇ ਜਿਹੜਾ ਵੀ ਜਾ ਰਿਹਾ ਉਹ ਬਿਲਕੁਲ ਨਾ ਜਾਵੇ ਉਥੇ ਬਿਲਕੁਲ ਮੁੰਡੇ ਮਰ ਰਹੇ ਆ ਭੁੱਖ ਭੁੱਖ ਦੀ ਵਜ੍ਹਾ ਨਾਲ ਮਰ ਰਹੇ ਆ ਕੋਈ ਜੰਗਲਾਂ 'ਚ ਬਰਫ਼ ਦੀ ਵਜ੍ਹਾ ਨਾਲ ਮਰ ਰਹੇ ਆ ਇਸ ਤਰ੍ਹਾਂ ਸਾਡੇ ਸਾਹਮਣੇ ਅੱਖਾਂ ਦੇ ਦੇਖਣ ਨਾਲ 6 ਮੁੰਡੇ ਮਰ ਚੁੱਕੇ ਉਥੇ ਤੇ ਜੇਕਰ ਉਹਨਾਂ ਦੀ ਲਾਸ਼ ਵਾਪਸ ਮਗਵਾਨੀ ਹੋਵੇ ਤੇ 18-20 ਲੱਖ ਰੁਪਇਆ ਮੰਗਦੇ ਨੇ ਭਾਈ ਗੁਰਮੀਤ ਸਿੰਘ ਮੇਰਾ ਨਾਮ ਆ ਜ਼ਿਲ੍ਹਾ ਕਪੂਰਥਲਾ ਪਿੰਡ ਡੋਗਰਾਂ ਵਾਲਿਆ ਪਾਜੀ ਇਹ ਇਦਾਂ ਗੱਲ ਹੋਈ ਕਿ ਮੈਨੂੰ ਸਾਨੂੰ ਦੋ ਮੁੰਡਿਆਂ ਨੂੰ ਭੇਜਿਆ ਗਿਆ ਭਾਰਤ ਉਮਾਨ ਉਮਾਨ ਤੋਂ ਸਾਨੂੰ ਭੇਜਿਆ ਗਿਆ ਮਰੋਕੋ ਮਰੋਕੋ ਤੋਂ ਸਾਡੀ ਗੱਲ ਹੋਈ ਸੀ ਕਿ 6 ਤੋਂ 7 ਦਿਨ ਦੇ ਵਿੱਚ ਤੁਹਾਨੂੰ ਯੂਰਪ ਪਹੁੰਚਾਵਾਂਗੇ ਸਪੇਨ ਪਹੁੰਚਾਵਾਂਗੇ ਉੱਥੇ ਅਸੀਂ 1 ਮਹੀਨਾ ਪੂਰਾ ਰਹੇ ਹਾਂ ਮਰੋਕੋ ਉਹਨੇ ਸਾਨੂੰ ਨਹੀਂ ਪਹੁੰਚਾਇਆ ਫੇਰ ਵਾਪਸ ਸਾਨੂੰ ਉਹਨੇ ਲੈ ਜਾਂਦਾ ਰਸ਼ੀਆ ਰਸ਼ੀਆ ਤੋਂ ਫੇਰ ਸਾਨੂੰ ਉਹਨੇ ਭੇਜ ਦਿੱਤਾ ਬੈਲਾਰੂਸ ਬੈਲਾਰੂਸ ਤੋਂ ਸਾਨੂੰ ਨਹੀਂ ਪਤਾ ਸੀ ਕਿੱਦਾਂ ਇਹਨੇ ਕੱਢਣਾ ਅੱਗੇ ਕਿੱਦਾਂ ਨਹੀਂ ਸਾਡੀ ਗੱਲ ਹੋਈ ਸੀਗੀ ਟੈਕਸੀ ਦੀ ਜਾਂ ਟਰਾਲੇ ਦੀ ਸਾਨੂੰ ਨਹੀਂ ਭੇਜਿਆ ਗਿਆ ਟਰਾਲੇ 'ਚ ਨਾ ਭੇਜਿਆ ਗਿਆ ਟੈਕਸੀ 'ਚ ਸਾਨੂੰ 100 ਤੋਂ 50 ਕਿਲੋਮੀਟਰ ਦੇ ਵਿੱਚ ਟੈਕਸੀ ਲੈ ਗਈ ਆ ਫਿਰ ਜੰਗਲ 'ਚ ਛੱਡਤਾ ਜੰਗਲ 'ਤੇ ਅਸੀਂ 2-250 ਕਿਲੋਮੀਟਰ ਤੁਰ ਕੇ ਗਏ ਪੋਲੈਂਡ ਪੋਲੈਂਡ ਦੀ ਆਰਮੀ ਨੇ ਸਾਨੂੰ ਫੜ ਲਿਆ ਉਹਨਾਂ ਫਿਰ ਸਾਨੂੰ 2-250 ਕਿਲੋਮੀਟਰ ਜੰਗਲ ਦੇ ਵਿੱਚ ਸਿੱਟਿਆ ਜਿੱਥੋਂ ਕਿ ਅਸੀਂ ਨਿਕਲ ਨਹੀਂ ਸਕਦੇ ਸੀ ਅਸੀਂ ਬਹੁਤ ਮੁਸ਼ਕਲ ਨਾਲ ਉੱਥੋਂ ਨਿਕਲੇ 5-6 ਦਿਨ ਬਾਅਦ ਨਿਕਲੇ ਤੇ ਸਾਨੂੰ ਬਾਹਰ ਲੈ ਕੇ ਅਸੀਂ ਰੋੜਤੇ ਗਏ ਤੇ ਸਾਨੂੰ ਜਿਹੜਾ ਜੈਂਟ ਸੀਗਾ ਉਹਦਾ ਬੰਦਾ ਸੀਗਾ ਉਹਨੇ ਕਿਹਾ ਕਿ ਤੁਹਾਨੂੰ ਅਸੀਂ ਰੂਮ ਚ ਲੈ ਕੇ ਚੱਲੇ ਆ ਪਰ ਉਥੋਂ ਬਿਠਾ ਕੇ ਸਾਨੂੰ ਫੇਰ ਜੰਗਲ ਚ ਲੈ ਆ ਕੇ ਕਹਿੰਦੇ ਦੁਬਾਰਾ ਫੇਰ ਡੌਂਕੀ ਲਾਓ ਫਿਰ ਅਸੀਂ ਭੁੱਖੇ ਤੇ ਆਏ ਸਾਡੇ ਕੋ ਕੁਝ ਖਾਣ ਨੂੰ ਨਹੀਂ ਸੀਗਾ ਤੇ ਅਸੀਂ ਫੇਰ ਡੌਂਕੀ ਨੂੰ ਸਾਨੂੰ ਲੈ ਗਏ ਆ ਠੱਕੇ ਨਾਲ ਲੈ ਕੇ ਗਿਆ ਜ਼ਬਰਦਸਤ ਅਸੀਂ ਉਥੋਂ ਫੇਰ 5-6 ਦਿਨ ਫੇਰ ਤੁਰ ਕੇ ਕਦੇ ਲਤਵੀਆ ਕਦੇ ਫਿਨ ਆਪਣੇ ਪੋਲੈਂਡ ਕਦੇ ਲਤਵੀਆ ਜੰਗਲ ਚ ਘੁੰਮਦੇ ਰਹੇ ਇੱਦਾਂ ਹੀ ਆਰਮੀ ਫੜ ਲੈਂਦੀ ਪਿੱਛੇ ਸਿੱੜ ਦਿੰਦੀ ਫੇਰ ਜਾਂਦੇ ਸੀ ਫੇਰ ਸਿੱੜ ਦਿੰਦੇ ਸੀ ਜਿਹੜੇ ਡੋਂਕਰ ਸੀਗੇ ਸਾਨੂੰ ਧੱਕੇ ਨਾਲ ਲੈ ਕੇ ਜਾਂਦੇ ਸੀ ਫੇਰ ਸਾਨੂੰ 9ਵੇਂ 9 ਦਿਨ ਜੰਗਲ ਚ ਕੱਟੇ ਆ 10ਵੇਂ ਦਿਨ ਸਾਨੂੰ ਰੂਮ ਚ ਚੱਲ ਕੇ ਲੈ ਗਏ ਉਸ ਤੋਂ ਬਾਅਦ ਫੇਰ 2 ਦਿਨ ਰੂਮ ਚ ਰਹੇ ਤੀਜੇ ਦਿਨ ਸਾਨੂੰ ਰਸ਼ੀਆ ਲੈ ਜਾਂਦਾ ਗਿਆ ਰਸ਼ੀਆ ਤੋਂ ਫੇਰ ਸਾਨੂੰ ਕਹਿੰਦੇ ਕਿ ਤੁਹਾਨੂੰ ਫਿਨਲੈਂਡ ਪਹੁੰਚਾਣਾ ਆ ਬਾਰਡਰ ਤੇ ਅਸੀਂ ਪਹਿਲਾਂ ਇੱਕ ਵਾਰੀ ਗਏ 2 ਦਿਨ ਅਸੀਂ ਬਿਨਾਂ ਕੁਝ ਖਾਦੇ ਪੀਤੇ ਤੋਂ ਉੱਥੇ ਫਿਨਲੈਂਡ ਦੇ ਬਾਰਡਰ ਤੇ ਰਹੇ ਆ ਵੋ ਤਿੰਨ ਤਿੰਨ ਫੋਟਾ ਘਟੋ ਘਟਵੀਂ ਬਰਫ਼ ਪਈ ਸੀਗੀ ਥੱਲੇ ਉੱਪਰੋਂ 24 ਘੰਟੇ ਬਰਫ਼ ਪੈਂਦੀ ਸੀਗੀ ਅਸੀਂ ਬਹੁਤ ਹੀ ਠੰਡ ਨਾਲ ਉੱਥੇ ਦਿਨ ਕੱਟੇ ਦੋ ਫੇਰ ਉਸ ਤੋਂ ਬਾਅਦ ਅਸੀਂ ਸੈਟਵੀਟਰ ਸ਼ਹਿਰ ਆ ਰਚਿਆਗਾ ਉੱਥੇ ਚੱਲ ਗਏ ਉਥੋਂ ਕਹਿੰਦੇ ਕਿ ਤੁਸੀਂ ਫੇਰ ਹੁਣ ਜਾਓ ਤੁਹਾਡਾ ਹੀ ਫੇੜ ਲਗਾਉਣੀ ਹੈ ਡੌਕੀ ਸਹੀ ਤਰੀਕੇ ਨਾਲ ਸਾਡੀ ਪੂਰੀ ਗੱਲਬਾਤ ਹੈ ਸੈਟਿੰਗ ਹੈ ਪਰ ਉਹਨਾਂ ਦੀ ਕੋਈ ਸੈਟਿੰਗ ਨਹੀਂ ਸੀਗੀ ਜਦੋਂ ਸਾਨੂੰ ਲੱਗ ਗਿਆ ਫਿਨਲੈਂਡ ਦੇ ਬਾਰਡਰ ਤੇ ਉੱਥੇ ਆਰਮੀ ਨੇ ਸਾਨੂੰ ਵਾਪਸ ਭੇਜਤਾ ਵਾਪਸ ਆਈ 25 ਤੋਂ 30 ਕਿਲੋਮੀਟਰ ਆਏ ਆ ਤੇ ਡਰਾਈਵਰ ਨੇ ਸਾਡੇ ਨਾਲ ਜ਼ਬਰਦਸਤ ਕੀਤਾ ਸਾਡੇ ਪਾਸਵਰਡ ਉਹਨੇ ਪੁਲਿਸ ਵਾਲਿਆਂ ਤੋਂ ਲੈ ਲਏ ਸਾਨੂੰ ਕਹਿੰਦਾ ਕਿ ਤੁਹਾਨੂੰ ਹੋਟਲ ਤੇ ਛੱਡਣਾ ਦੂਜੀ ਟੈਕਸੀ ਆਊਗੀ ਉਹ ਚੱਕੂਗੀ ਪਰ ਦੂਜੀ ਟੈਕਸੀ ਨਹੀਂ ਆਈ ਉੱਥੇ ਪੁਲਿਸ ਨੇ ਸਾਨੂੰ ਫੜ ਲਿਆ ਪੁਲਿਸ ਫੜ ਕੇ ਸਾਨੂੰ ਲੈ ਗਈ ਥਾਣੇ 'ਚ ਥਾਣੇ ਤੋਂ ਸਾਨੂੰ ਜੇਲ੍ਹ ਭੇਜਿਆ ਗਿਆ ਜੇਲ੍ਹ 'ਚ ਬਹੁਤ ਹੀ ਮੰਦਾ ਹਾਲ ਸਾਡਾ ਹੋਇਆ 15 ਦਿਨ ਹੋਰ ਤੁਹਾਡੇ ਘਰ ਵਾਪਸ ਹੋਏ ਕਿਵੇਂ ਘਰ ਵਾਪਸ ਹੋਏ ਸਾਡੀ ਘਰ ਵਾਪਸ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਨੇ ਉਹਦੀ ਵਜ੍ਹਾ ਕਰਕੇ ਅੱਜ ਅਸੀਂ ਪੰਜਾਬ ਆਏ ਆ ਨਹੀਂ ਤੇ ਸਾਡੇ ਨਾਲ ਪਤਾ ਨਹੀਂ ਕੀ ਹੋਣਾ ਹੋ ਸਕਦਾ ਸਾਡੇ ਜੋ ਕੋਈ 1 2 ਬੰਦੇ ਆ ਜੀ ਡੈਥ ਵੀ ਹੋ ਜਾਣੀ। ਕੁੱਲ ਕਿੰਨੇ ਮੁੰਡੇ ਵਾਪਸੀ ਆ? ਕੁੱਲ ਅਸੀਂ 6 ਮੁੰਡੇ ਵਾਪਸੀ ਆਏ ਆ ਤੇ ਉੱਥੇ ਹੋਰ ਬਹੁਤ ਹੀ ਮਤਲਬ ਵੱਖ-ਵੱਖ ਕੰਟਰੀਆਂ ਦੇ ਬੰਦੇ ਫਸੇ ਆ। ਬਹੁਤ ਹੀ ਰੋਂਦੇ ਆ ਕਈਆਂ ਦੀਆਂ ਲੱਤਾਂ ਖਰਾਬ ਹੋਈਆਂ ਆ ਅੰਦਰ, ਕਈਆਂ ਦੀਆਂ ਬਾਹਾਂ ਖਰਾਬ ਹੋਈਆਂ ਆ ਅੰਦਰ। ਨੌਜਵਾਨ ਸੀੜੀ ਨੂੰ ਪੰਜਾਬ ਦੇ ਨੂੰ ਕੁਝ ਕਹਿਣਾ ਚਾਹੁੰਦੇ ਕੋਈ ਪਿੰਟਰ ਨੂੰ ਚਾਹੁੰਦੇ। ਅਸੀਂ ਨੌਜਵਾਨ ਵੀਰਾਂ ਨੂੰ ਇਹ ਹੀ ਕਹਿਣਾ ਚਾਹੁੰਦੇ ਆ ਕਿ ਸਾਡੀ ਹੱਥ ਜੋੜ ਕੇ ਬੇਨਤੀ ਆ ਕੋਈ ਵੀ ਬੰਦਾ ਦੂ ਨੰਬਰ ਤੇ ਨਾ ਜਾਵੇ, ਡੌਂਕੀ ਤੇ ਨਾ ਜਾਵੇ। ਖਾਸ ਕਰਕੇ ਬੈਲਾਰੂਸ ਦੀ ਡੌਂਕੀ ਨ ਸਾਡੇ ਸਾਹਮਣੇ ਸਾਡੇ ਨਾਲ ਗਏ ਸੀਗੇ ਅਸੀਂ ਬਾਈ ਜੀ ਨੇ ਗਏ ਸੀਗੇ ਉਹਨਾਂ ਚੋਂ ਦੋ ਮੁੰਡੇ ਮਰ ਗਏ ਆ ਜਿਨ੍ਹਾਂ ਦੀ ਡੈਥ ਹੋਈ ਸੀਗੀ ਸਾਡਾ ਕਪੂਰਥਲੇ ਜ਼ਿਲ੍ਹੇ ਦਾ ਏਜੰਟ ਆ ਹਾਂਜੀ ਮੇਰਾ ਨਾਮ ਲਖਵੀਰ ਸਿੰਘ ਪਿੰਡ ਮੈਮੋਲ ਮਲਾ ਜ਼ਿਲ੍ਹਾ ਜਲੰਧਰ ਮੈਂ ਪੰਜਾਬ ਦਾ ਰਹਿਣ ਵਾਲਾ ਅਸੀਂ ਏਜੰਟਾਂ ਰਾਹੀਂ ਗਏ ਸੀਗੇ ਆਪਣੇ ਪਹਿਲਾਂ ਵਾਦਾ ਕੀਤਾ ਸੀ ਸਾਨੂੰ ਯਾਰ ਪਹੁੰਚਾਉਣ ਦਾ ਵੀ ਇਹ ਸਾਨੂੰ ਕਹਿੰਦੇ ਵੀ ਤੁਸੀਂ ਸੱਤਾਂ ਦਿਨਾਂ ਦੇ ਵਿੱਚ ਪਹੁੰਚ ਜਾਓਗੇ ਯਾਰ ਫ੍ਰਾਂਸ ਜਾਂ ਇਟਲੀ ਕਿਤੇ ਵੀ ਯੂਰਪ ਦੇ ਵਿੱਚ ਤੁਹਾਨੂੰ ਪਹੁੰਚਾਵਾਂਗੇ ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਪਰ ਉਸ ਤਰ੍ਹਾਂ ਬਿਲਕੁਲ ਨਹੀਂ ਪਹੁੰਚਾਇਆ ਗਿਆ ਕਿੰਨੇ ਲੱਖ ਰੁਪਏ ਤੁਹਾਡੇ ਕੋਲ ਦਿੱਤਾ ਗਿਆ 13 ਲੱਖ ਰੁਪਏ ਸਾਡੇ ਤੋਂ ਨਗਦ ਤੇ 2 ਲੱਖ ਰੁਪਏ ਨਾਲ ਅਸੀਂ ਲੈ ਕੇ ਗਏ ਜਿਹੜਾ 15 ਲੱਖ ਕੁੱਲ ਲੈ ਕੇ ਗਏ ਤਾਂ ਕਿਸ ਤਰ੍ਹਾਂ ਇਹਦਾ ਬਾਈ ਹੈਲਪ ਹੈ ਕਿ ਇਹ ਵੀ ਜਿਹਨੇ ਪਹੁੰਚਾਇਆ ਹਾਂਜੀ ਪਹਿਲੋ ਈ ਵੀਜ਼ਾ ਲੈ ਕੇ ਦਿੱਤਾ ਇਹਨਾਂ ਨੇ عمان ਦਾ عمان ਨੇ ਅਸੀਂਰੇ 13 ਦਿਨ ਸਾਨੂੰ ਕਹਿੰਦੇ ਸੀ ਇੱਕੋ ਹੀ ਦਿਨ ਰਹਿਣਾ عمان ਤੁਸੀਂ ਪਰ ਇਹਨਾਂ ਨੇ 13 ਦਿਨ ਅਸੀਂ ਹੋਟਲਾਂ ਦਾ ਖਰਚਾ ਕੀਤਾ ਉੱਥੇ ਤੇ ਉਸ ਤੋਂ ਬਾਅਦ عمان ਤੋਂ ਬਾਅਦ ਰਸ਼ੀਆ ਦਾ ਈ ਵੀਜ਼ਾ ਸਾਨੂੰ ਐਂਟਰੀ ਵੀਜ਼ਾ 16 ਦਿਨ ਦਾ ਲੈ ਕੇ ਦਿੱ ਰਸ਼ੀਆ ਤੋਂ ਬਾਅਦ ਸਾਨੂੰ ਬੈਲਾਰੂਸ ਲੈ ਕੇ ਬੈਲਾਰੂਸ ਤੋਂ ਕਹਿੰਦੇ ਤੁਹਾਨੂੰ ਟੈਕਸੀ ਰਾਈ ਆਪਾਂ ਭੇਜਣਾ ਯੂਰਪ ਪੋਲੈਂਡ ਥਾਣੀ ਲਤਵੀਆ ਥਾਣੀ ਪਰ ਟੈਕਸੀ ਰਾਈ ਸਾਨੂੰ 20 ਕਿਲੋਮੀਟਰ ਲਾ ਕੇ ਜੰਗਲ ਚ ਛੱਡਤਾ ਅਸੀਂ 9 ਦਿਨ ਜੰਗਲਾਂ ਚ ਰਹੇ ਆ ਜਿਹਦੇ ਵਿੱਚ ਸਾਡੇ ਤੋਂ ਖਾਣ ਪੀਣ ਲਈ ਕੁਝ ਵੀ ਨਹੀਂ ਸੀ ਖਾਣ ਪੀਣ ਲਈ ਸਿਰਫ 1-2 ਦਿਨ ਦਾ ਸਮਾਨ ਸੀਗਾ ਜਿਹਦੇ ਵਿੱਚ ਸਾਡੇ ਤੋਂ ਸਿਰਫ ਬਿਸਕਟ ਚਾਕਲੇਟ ਵਗੈਰਾ ਇਦਾਂ ਦਾ ਛੋਟਾ ਮੋਟਾ ਸਮਾਨ ਬ੍ਰੈਡ ਵਗੈਰਾ ਸੀ ਉਸ ਦੇ ਨਾਲ ਅਸੀਂ ਗੁਜ਼ਾਰਾ ਕੀਤਾ ਤੇ 9 ਦਿਨ ਬਰਫ਼ ਦੇ ਵਿੱਚ ਅਸੀਂ ਰਹੇ ਹਾਂ ਹੁਣ ਬਾਬਾ ਜੀ ਨੇ ਤੁਹਾਨੂੰ ਹਾਂਜੀ ਬਾਬਾ ਜੀ ਨੇ ਸਾਨੂੰ ਸੰਤ ਅਵਤਾਰ ਸਿੰਘ ਜੀ ਸੀਤੇਵਾਲ ਨੇ ਸਾਨੂੰ ਮੇਲ ਪਾ ਕੇ ਸਾਡੀ ਵਾਪਸ ਮਗਾਇਆ ਛੇ ਜਣਿਆਂ ਨੂੰ ਪੰਜ ਜਣੇ ਅਸੀਂ ਪੰਜਾਬ ਦੇ ਤੇ ਇੱਕ ਹਰਿਆਣਾ ਦਾ ਹਰਿਆਣੇ ਦਾ ਮੁੰਡਾ ਹੈਗਾ 24 ਤਰੀਕ ਨੂੰ ਅਸੀਂ ਵਾਪਸ ਆਏ ਆ 17 ਦੋ ਜਣਿਆਂ ਦੀ 17 ਨੂੰ ਮੇਲ ਪਾਈ ਸੀ ਤੇ ਤਿੰਨ ਜਣਿਆਂ ਦੀ ਚਾਰ ਜਣਿਆਂ ਦੀ 20 ਤਰੀਕ ਨੂੰ ਮੇਲ ਪਾਈ ਸੀ ਉਸ ਤੋਂ ਚਾਰ ਪੰਜ ਦਿਨ ਬਾਅਦ ਸਾਨੂੰ ਛੱਡ ਦਿੱਤਾ ਗਿਆ ਅਸੀਂ ਜੀ ਉੱਥੇ 22 ਮਹੀਨੇ ਤੋਂ ੱੱਕੇ ਖਾ ਰਹੇ ਸੀਗੇ ਤੇ ਫਿਨਲੈਂਡ ਦੇ ਬਾਰਡਰ ਤੇ ਤਿੰਨ ਵਾਰ ਹੀ ਗਏ ਫਿਰ ਲਾਤਵੀਆ ਅਲੇ ਬਾਰਡਰਾਂ ਤੇ ਪੁਲਿਸ ਨੇ ਆਰਮੀ ਨੇ ਸਾਨੂੰ ਕੁੱਟਿਆ ਤੇ ਨਾਲੇ ਭੁੱਖਣ ਪਾਣੇ 9 ਦਿਨ ਜੰਗਲਾਂ ਚ ਘੁੰਮਦੇ ਰਹੇ ਉਹ ਜਿਹੜੇ ਆਪਣੇ ਜਨਤ ਜਿਹੜੇ ਤੁਹਾਡੇ ਨਾਲ ਸੀ ਉਹਨਾਂ ਨੇ ਵੀ ਥੜੇ ਦੇ ਕੋਈ ਲੋਕ ਇਹ ਦਿੱਤਾ ਹੈ ਵਾ ਹਾਂ ਕੋਈ ਤੁਹਾਡੇ ਨਾਲ ਮਾਰਕੁੱਟ ਉਹਨਾਂ ਦੇ ਵੀ ਜਿਹੜੇ ਨਾਲ ਸੀ ਏਜੰਟ ਦੇ ਬੰਦੇ ਡੰਕਰਾਂ ਨੇ ਮਾਰਕੁੱਟ ਨਹੀਂ ਕੀਤੀ ਪਰ ਉਹਨਾਂ ਦੇ ਜਿਹੜੇ ਲੈ ਕੇ ਜਾਂਦੇ ਸੀ ਉੱਥੇ ਸਾਨੂੰ ਛੱਡ ਦਿੰਦੇ ਸੀ ਇੱਕ ਦਿਨ ਸਾਰੀ 14 14 ਘੰਟੇ ਲਗਾਤਾਰ ਤੌਰ 'ਤੇ ਲੱਜਾਂਦੇ ਸੀ ਸਾਨੂੰ 10 ਮਿੰਟ ਸਾਹ ਲੈ ਲਿਆ ਫਿਰ ਤੁਰਪੋ 12 ਮਿੰਟ ਸਾਹ ਲੈ ਲਿਆ ਫਿਰ ਤੁਰਪੋ ਹਾਂਜੀ ਅਸੀਂ ਇਹ ਕਹਿਣਾ ਚਾਹੁੰਦੇ ਦੋ ਨੰਬਰ ਤੇ ਜਿਹੜਾ ਵੀ ਜਾ ਰਿਹਾ ਉਹ ਬਿਲਕੁਲ ਨਾ ਜਾਵੇ ਉੱਥੇ ਬਿਲਕੁਲ ਮੁੰਡੇ ਮਰ ਰਹੇ ਆ ਭੁੱਖ ਭੁੱਖ ਦੀ ਵਜ੍ਹਾ ਨਾਲ ਮਰ ਰਹੇ ਆ ਕੋਈ ਜੰਗਲਾਂ 'ਚ ਬਰਫ਼ ਦੀ ਵਜ੍ਹਾ ਨਾਲ ਮਰ ਰਹੇ ਆ ਇਸ ਤਰ੍ਹਾਂ ਸਾਡੇ ਸਾਹਮਣੇ ਅੱਖਾਂ ਦੇ ਦੇਖਣ ਨਾਲ 6 ਮੁੰਡੇ ਮਰ ਚੁੱਕੇ ਉੱਥੇ ਤੇ ਜੇਕਰ ਉਹਨਾਂ ਦੀ ਲਾਸ਼ ਵਾਪਸ ਮਗਵਾਨੀ ਹੋਵੇ ਤੇ 18-20 ਲੱਖ ਰੁਪਏ ਮੰਗਦੇ ਹੋਰ ਵੀ ਨੌਜਵਾਨ ਫਸੇ ਹੋਏ ਹਾਂਜੀ ਉੱਥੇ ਇਸ ਤਰ੍ਹਾਂ ਸਾਡੇ ਨਾਲ ਦੇ ਸਾਡੀ ਨਿਗਾਹ 'ਚ ਜਿਹੜੇ ਆ ਉਹ 10-12 ਜਣੇ ਹੋਰ ਵੀ ਫਸੇ ਹੋਏ ਨੇ ਤੇ ਜਿਹੜੀ ਨਿਗਾਹ ਤੋਂ ਬਗੈਰ ਉਹਨਾਂ ਦਾ ਕੋਈ ਹਿਸਾਬ ਨਹੀਂ ਇਹ ਰਸ਼ੀਆ ਦੇ ਵਿੱਚ ਫਸੇ ਹੋਏ ਸੀਗੇ ਪੰਜ ਸੇ ਨੌਜਵਾਨ ਜਿਨ੍ਹਾਂ ਦੇ ਵਿੱਚੋਂ ਪੰਜ ਪੰਜਾਬ ਦੇ ਸੀ ਤੇ ਇੱਕ ਹਰਿਆਣਾ ਦਾ ਸੀ ਪੰਜ ਆਪਣੇ ਕੋਲ ਆ ਗਏ ਇਹ ਬਲਵਿੰਦਰ ਸਿੰਘ ਵਾਸੀ ਸੋਨਾ ਫਾਜ਼ਿਲਕਾ ਤੋਂ ਗੁਰਮੀਤ ਸਿੰਘ ਵਾਸੀ ਕਪੂਰਥਲਾ ਗੁਰਮਿਸ਼ਵਾਸ ਸਿੰਘ ਗੁਰਦਾਸਪੁਰ ਤੋਂ ਹਰਜੀਤ ਸਿੰਘ ਇਹ ਵੀ ਗੁਰਦਾਸਪੁਰ ਤੋਂ ਲਖਵੀਰ ਸਿੰਘ ਸਾਗੋਟ ਜਲੰਧਰ ਤੋਂ ਤੇ ਰਾਹੁਲ ਇਹ ਕਰਨਾਲ ਹਰਿਆਣਾ ਤੋਂ ਇਹ 6 ਬੱਚੇ ਜਿਹੜੇ ਹੈਗੇ ਆ ਫਸੇ ਹੋਏ ਸੀਗੇ ਸਾਡੇ ਕੋਲ ਇੱਕ ਦਿਨ ਜਿਹੜੇ ਇਹ ਤਾਂ ਦੇ ਬ੍ਰਦਰ ਆਏ ਸੀਗੇ ਆਪਣੇ ਉਹਨਾਂ ਨੇ ਆਣ ਕੇ ਦਰਖਾਸਤ ਦਿੱਤੀ ਸੀਗੇ ਵੀ ਬਾਬਾ ਜੀ ਸਾਡੇ ਬੱਚੇ ਬੱਚਾ ਜਿਹੜਾ ਬਾਹਰ ਫਸਿਆ ਹੋ ਤੇ ਉਹਨਾਂ ਦੇ ਨਾਲ 5-4 ਜਿਹੜੇ ਹੈਗੇ ਹੋਰ ਵੀ ਉੱਥੇ ਨੌਜਵਾਨ ਜਿਹੜੇ ਹੈਗੇ ਫਸੇ ਹੋਏ ਅਸੀਂ ਉਹਦਾ ਐਮਬੈਸੀ ਦੇ ਨਾਲ ਸੰਪਰਕ ਕੀਤਾ ਤੇ ਮਾਰੇ ਨੇ ਕਿਰਪਾ ਕਰ ਦਿੱਤੀ ਅਸੀਂ ਧੰਨਵਾਦ ਕਰਦੇ ਆ ਨਾ ਇੰਡੀਆ ਨੂੰ ਬੈਸੀ ਦਾ ਵੀ ਜਿਨ੍ਹਾਂ ਨੇ ਬੜੀ ਜਲਦੀ ਅਸੀਂ 17 ਤਰੀਕ ਨੂੰ ਇਹਨਾਂ ਨੇ ਅਪਰੋਚ ਕੀਤੀ ਸੀ 17 ਤੇ 20 ਨੂੰ ਤੇ 24 ਤਰੀਕ ਨੂੰ ਇਹ ਬੱਚੇ ਵਾਲੇ ਅਸੀਂ ਆ ਇਹ ਵਾਪਸ ਆ ਗਏ ਸੋ ਇਹ ਮਾਪੇ ਦੇ ਕੋਲ ਪਹੁੰਚ ਗਏ ਆ ਸੋ ਬੜੀ ਦੁੱਖ ਦੀ ਗੱਲ ਹੈ ਕਿ ਨਾ ਕੋ 13-13 ਲੱਖ ਨਕਦ ਤੇ 2-2 2.5-2.5 ਲੱਖ ਰੁਪਈਆ ਇਹਨਾਂ ਕੋ ਖਰਜਣ ਵਾਸਤੇ ਏਜੰਟਾਂ ਨੇ ਲਿਆ ਕਿ ਪਤਾ ਨਹੀਂ ਕਿਹੜੇ ਕਿਹੜੇ ਬਾਰਡਰਾਂ ਤੇ ਕੋਈ ਜਿਸ ਤਰ੍ਹਾਂ ਹੈਗਾ ਬਸ਼ਵਾ ਵਾਂਗੂ ਧੱਕ ਦਿੰਦੇ ਸੀ ਉਹ ਅੱਗੇ ਗਿਆ ਫੜ ਕੇ ਕਹਿਦੇ ਵਾਪਸ ਕਰ ਦਿੰਦੇ ਸੀ ਇਸੇ ਤਰ੍ਹਾਂ ਹੀ ਬਾਰ-ਬਾਰ ਫਿਰ ਇਹ ਰਸ਼ੀਏ ਚਲੇ ਗਏ ਰਸ਼ੀਏ ਜਾ ਕੇ ਉਥੇ ਫਸ ਗਏ ਤੇ ਇਹ ਉਥੇ ਇਹਨਾਂ ਦੇ ਇਹਨਾਂ ਨੂੰ ਅੰਦਰ ਕਰ ਦਿੱਤਾ ਤੇ ਸਾਡੇ ਕੋਲ ਜਿਹੜੇ ਬੁੰਜੇ ਤੇ ਸੀ ਇਹਨਾਂ ਨੂੰ ਜਿਹੜਾ ਹੈ ਅੰਬੈਸੀ ਨਾਲ ਜਿਹੜਾ ਹੈਗਾ ਸੰਪਰਕ ਕੀਤਾ ਤੇ ਏਜੰਟ ਇਹਨਾਂ ਨੂੰ ਬਾਰ-ਬਾਰ ਕਹਿੰਦੇ ਫਿਨਲੈਂਡ ਤੇ ਰਸ਼ੀਆ ਵੱਖ-ਵੱਖ ਖਾਮਾਂ ਦੇ ਉੱਤੇ ਇਹਨਾਂ ਨੂੰ ਭੇਜਣ ਦੀ ਕੋਸ਼ਿਸ਼ ਕੀਤੀ ਤੇ ਜੋ ਇਹਨਾਂ ਨੇ ਦੱਸਿਆ ਤੇ ਇਦਾਂ ਦੀ ਜਿਹੜੀ ਸੇਧ ਬਖੋ ਵੀ ਬੜੇ ਇਹ ਕਮਜ਼ੋਰ ਹੋ ਗਏ ਕਿ ਉੱਥੇ ਖਾਣ ਨੂੰ ਕੁਛ ਨਹੀਂ ਸੀ ਮਿਲਦਾ ਥੋੜਾ ਬੋਧਾ ਦੇਣਾ ਸੀਗਾ ਉਹ ਦਿੰਦੇ ਸੀ ਜਿਹੜਾ ਕਿ ਦਿੰਦੇ ਸੀ ਉਹ ਖਾਣ ਵਾਲਾ ਨਹੀਂ ਸੀ ਸੋ ਬੜੀ ਤਕਲੀਫਾਂ ਭਰੀ ਇਹਨਾਂ ਨੇ ਜ਼ਿੰਦਗੀ ਗੱਟੀ ਐਸੀ ਬੇਨਤੀ ਕਰਾਂਗੇ ਸਾਰੇ ਨੌਜਵਾਨ ਜਿਹੜੇ ਹਨੇਰੀ ਸੁਪਨੇ ਸਾਨੂੰ ਏਜੰਟ ਦਿਖਾ ਦਿੰਦੇ ਆ ਤੇ ਉਹ ਮਗਰੋਂ ਜਦੋਂ ਮਾਪੇ ਦੇ ਕੋਲ ਲੈ ਜਾਂਦੇ ਆ ਫਿਰ ਉੱਥੇ ਜੋ ਵਾਪਰਦਾ ਉਹ ਬੱਚੇ ਜਾਣਦੇ ਆ ਇਹ ਦੱਸ ਰਹੇ ਅੱਗੇ ਕਿੰਨੇ ਬੱਚੇ ਉੱਥੇ ਜਿਹੜੇ ਹੈਗੇ ਆ ਮਰ ਵੀ ਚੁੱਕੇ ਇਹਨਾਂ ਦੇ ਸਾਹਮਣੇ ਵੀ ਮਰਿਆ ਬੰਦਾ ਸੋ ਕਿਸ ਤਰ੍ਹਾਂ ਦੇ ਹਾਲਾਤ ਉੱਥੇ ਆ ਤੇ ਅਸੀਂ ਬੇਨਤੀ ਕਰਾਂਗੇ ਕਿ ਇਥੇ ਮਹਾਰਾਜ ਨੇ ਕਿਰਪਾ ਕੀਤੀ ਆ ਇਥੇ ਮਿਹਨਤ ਕਰੋ ਇਸ ਤਰ੍ਹਾਂ ਦੇ ਤਰੀਕੇ ਨਾਲ ਜੇ ਜਾਣਾ ਵਾ ਤੇ ਸਹੀ ਤਰੀਕੇ ਦੇ ਨਾਲ ਬਾਹਰ ਜਾਓ ਹਾਈਲਾਈਟਸ ਕਰਕੇ ਜਾਂਦੇ ਆ ਜਾਂ ਕੁਝ ਵਰਕ ਪਰਮਿੰਟ ਦੇ ਉੱਤੇ ਜਾਓ ਜਦੋਂ ਇਸ ਤਰ੍ਹਾਂ ਏਜੰਟਾਂ ਦੇ ਆ ਭਰਮਾਉਣ ਵਾਲੀਆਂ ਗੱਲਾਂ ਦੇ ਵਿੱਚ ਆ ਜਾਂਦੇ ਆ ਹਰ ਕੋਈ ਸੋਚਦਾ ਕਿ ਮੇਰਾ ਬੱਚਾ ਜਲਦਾਗਾ ਮੇਰੀ ਗਰੀਬੀ ਛੱਕੀ ਜਾਊਗੀ ਜਦੋਂ ਕਿ ਜੋ ਸਾਡੇ ਕੋਲ ਹੁੰਦਾ ਉਹ ਵੀ ਏਜੰਟ ਦੇ ਲੈ ਗਿਆ ਉਹ ਖੋਹ ਲੈਂਦੇ ਆ ਤੇ ਮਗਰੋਂ ਲਜਾਰ ਹਵਸਤਾ ਦੇ ਵਿੱਚ ਬੱਚਿਆਂ ਦੀ ਉੱਥੇ ਜੋ ਹਾਲਤ ਹੁੰਦੀ ਆ ਕਿਸ ਤਰ੍ਹਾਂ ਪਰਫਾਂ ਦੇ ਵਿੱਚ ਜੰਗਲਾਂ ਦੇ ਵਿੱਚ ਤੋੜਦੇ ਆ ਕਿਸ ਤਰ੍ਹਾਂ ਦੇ ਉਹ ਦਿਨ ਜਿਹੜੇ ਹੈਗੇ ਭੁੱਖਣ ਪਾਣੇ ਕੱਟਦੇ ਆ ਬਹੁਤ ਅਸੀਂ ਬੇਨਤੀ ਕਰਾਂਗੇ ਕਿ ਇਹ ਸਾ ਆਪਣੇ ਨੌਜਵਾਨਾਂ ਨੂੰ ਇਸ ਤਰ੍ਹਾਂ ਜਾਣਾ ਵੀ ਨਹੀਂ ਚਾਹੀਦਾ ਇੱਥੇ ਮਿਹਨਤ ਕਰੋ ਤੇ ਜੇਕਰ ਮਾਪੇ ਬਾਬੋ ਨੂੰ ਵੀ ਬੇਨਤੀ ਕਰਦੇ ਕਿ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਜਿਹੜਾ ਪਾਲ ਪਲੋਸ਼ ਕੇ ਵੱਡੇ ਕੀਤਾ ਇਹਨਾਂ ਏਜੰਟਾਂ ਦੇ ਹਵਾਲੇ ਨਾ ਕਰੋ ਨਾਲੇ ਆਪਣਾ ਘਰ ਲੁੱਟਾ ਰਹੇ ਆ ਤੇ ਨਾਲ ਦੀ ਨਾਲ ਬੱਚਿਆਂ ਨੂੰ ਜਿਹੜਾ ਹੈ ਉਹ ਇਹੋ ਦੇ ਥਾਂ ਤੇ ਸੁੱਟ ਰਿਹਾ ਜਿੱਥੇ ਉਹਦਾ ਕੋਈ ਵਾਰੀ ਵਾਰਸ ਨਾ ਹੋਵੇ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ ਬੱਚੇ ਘਰ ਆਏ ਇਹਦਾ ਅਸੀਂ ਬੱਚਿਆਂ ਨੂੰ ਇਹਨਾਂ ਦੇ ਮਾਪੇ ਬਾਬਦਾ ਵੀ ਇਥੇ ਜਿਹੜਾ ਧੰਨਵਾਦ ਕਰਦੇ ਆ ਸ਼ੁਕਰਗੁਜ਼ਾਰ ਕਰਦੇ ਆ ਜੋ ਅੰਬੈਸੀ ਦਾ ਸਾਰੇ ਅਧਿਕਾਰੀਆਂ ਦਾ ਜਿਨ੍ਹਾਂ ਨੇ ਐਫਰਟ ਕਰਕੇ ਇਹਨਾਂ ਨੂੰ ਸੜਾਇਆ ਬਹੁਤ-ਬਹੁਤ ਅਸੀਰ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਬਾਈ ਇਹ ਟ੍ਰੈਵਲ ਜੈਂਟ ਭੇਜਦੇ ਦੋ ਨੰਬਰ ਤੇ ਉਹ ਕੀ ਉਹਨਾਂ ਨੇ ਕੋਈ ਕਾਰਵਾਈ ਕੀਤੀ ਹੈ ਤੁਹਾਡਾ ਕੋਈ ਹਾਂ ਅਸੀਂ ਤਾਂ ਇਹਨਾਂ ਨੂੰ ਕਵਾਂਗੇ ਜਿਹੜੇ ਹੈਗੇ ਇਹਨਾਂ ਦੀ ਜਿਹੜੀ ਜਾਣਕਾਰੀ ਹੈ ਉਹ ਪੁਲਿਸ ਦੇ ਕਰ ਪਹਿਲਾਂ ਹੀ ਪਹੁੰਚ ਗਈ ਹੈ ਕਿਉਂਕਿ ਜਦੋਂ ਅਸੀਂ ਇਹਨਾਂ ਦੇ ਉੱਤੇ ਜਦੋਂ ਕੋਈ ਐਪਲੀਕੇਸ਼ਨ ਆਉਂਦੀ ਐ ਸੀ ਉਹਦੇ ਨਾਲ ਕਹਿੰਦੇ ਆ ਕਿ ਨਾਲ ਜਿਸ ਏਜੰਡਾ ਨੂੰ ਤੁਸੀਂ ਰਾਹੀਂ ਇਹ ਘਾਇਆ ਉਹਦੇ ਉੱਤੇ ਵੀ ਜਿਹੜੀ ਹੈਗੀਆ ਕਾਰਵਾਈ ਕਰੇ ਸੀ ਅੱਗੇ ਵੀ ਡੀਜੀਪੀ ਨੂੰ ਸਭ ਨੂੰ ਮਿਲੇ ਆ ਤੇ ਇਹਦੇ ਉੱਤੇ ਵਿਸ਼ੇਸ਼ ਤੌਰ ਤੇ ਫਿਰ ਧਿਆਨ ਦੇਣੇ ਕਿ ਜਿਹੜਾ ਬਹੁਤ ਕੁਝ ਜਿਹੜਾ ਇਹ ਠੱਗੀਆਂ ਦੇ ਨਾਲ ਸਾਡੇ ਬੱਚਿਆਂ ਨੂੰ ਜਿਹੜਾ ਹੈਗਾ ਸਰੀਰਿਕ ਇਹਨਾਂ ਦਾ ਜਿਹੜਾ ਹੈਗਾ ਉਹਦੇ ਮਾਨਸਿਕ ਪੀੜਾ ਜੋ ਇਹਨਾਂ ਨੇ ਘੱਲੀ ਆ ਉਹਦੇ ਨਾਲ ਆਰਥਿਕ ਤੌਰ ਤੇ ਲੁੱਟਿਆ ਜਾ ਰਿਹਾ ਇਹ ਬੰਦ ਹੋਣਾ ਚਾਹੀਦਾ